ਮੈਂ ਚੜ੍ਹਦੇ ਪੰਜਾਬ ਚੋਂ। ਹਾਂ।
ਰੰਗੀਲੇ ਰਿਕਸ਼ੇ, ਲਾਹੌਰੀ ਸ਼ਸ਼ਕੇ।
और इनके साथ क्या सलूक किया जाए? छोड़ दिया जाए इनको, कैद कर लिया जाए?
ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬੈਠੇ ਨੇ ਔਰ ਨਾਲ ਮਾਈ ਮੋਰਾ ਬੈਠੇ ਨੇ।
ਅੱਛਾ,
ਇਹ ਵਾਲੀ ਲੱਕੜ ਹਜੇ ਵੀ ਸਿੱਖ ਦੌਰ ਦੀ ਹੈਗੀ ਹੈ।
ਤੇ ਦਿਲਬਾਗ ਤੇ ਗੁਲਬਾਗ ਘੋੜੇ ਦੀ ਛਾਲ ਇੱਥੋਂ ਹੀ ਮਰਾਈ ਸੀ ਨਦੀ ਦੇ ਵਿੱਚ।
ਤੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜਿਹੜੇ ਹੈਗੇ ਸੀ, ਉਹ ਉੱਥੇ ਇਬਾਦਤ ਕਰਦੇ ਹੁੰਦੇ ਸੀ।
ਸਭ ਤੋਂ ਅਖੀਰਲਾ ਦਰਬਾਰ ਮਹਾਰਾਜਾ ਰਣਜੀਤ ਸਿੰਘ ਦਾ ਇੱਥੇ ਹੀ ਲੱਗਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਗੁਰਦੁਆਰਾ ਡੇਰਾ ਸਾਹਿਬ ਹੈ ਤੇ ਇਹ ਹੁਣ ਆਪਣੀਆਂ ਫੌਜਾਂ ਅੱਜ ਚੜ੍ਹਦੇ ਪੰਜਾਬ ਨੂੰ ਚੱਲੀਆਂ ਹਨ। ਬਾਕੀ ਸਾਰੇ ਦਾਸ ਇੱਥੇ ਰਹੇਗਾ ਤੇ ਇਹਨਾਂ ਦਾ ਸਮਾਨ, ਗੱਡੀ ਆ ਗਈ ਹੈ, ਸਮਾਨ ਰੱਖ ਕੇ ਹੁਣ ਵਾਹਗਾ ਬਾਰਡਰ ਨੂੰ ਚੱਲੇ ਹਨ।
ਜਾਈਏ, ਚੱਲ ਜੀਏ।
ਚਲੋ ਠੀਕ ਹੈ ਜੀ ਸਾਰਿਆਂ ਨੂੰ। ਆ ਸਾਡਾ ਦਿਲ ਤਾਂ ਨਹੀਂ ਕਰਦਾ, ਪਰ ਹੁਣ ਤੁਸੀਂ ਆਪ ਹੀ ਚੱਲੇ ਆ। ਅਸੀਂ ਤੇ ਕਿਹਾ ਹੀ ਰਹੋ। ਹਾਂ, ਅਸੀਂ ਤੇ ਕਿਹਾ ਰਹੋ ਸਾਰੇ ਜਾਣੇ।
ਦਿਲ ਤੇ ਨਹੀਂ ਕਰਦਾ ਪਰ ਮਜਬੂਰੀਆਂ।
ਮਜਬੂਰੀਆਂ ਮਾਰਦੀਆਂ ਨਾ। ਠੀਕ ਹੈ ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੀ ਯਾਤਰਾ ਸ਼ੁਰੂ ਹੋ ਗਈ ਜੀ ਲਾਹੌਰ ਦਾ ਸ਼ਾਹੀ ਕਿਲ੍ਹਾ, ਜਿਹੜਾ ਹੁਣ ਆਪਾਂ ਦੇਖਣ ਲੱਗੇ ਆ। ਇਹਦੇ ਬਾਹਰ ਜਿਹੜੀ ਹੁਣ ਦੀਵਾਰ ਤੁਸੀਂ ਦੇਖ ਰਹੇ ਆ ਐਂਟਰੈਂਸ, ਇਹ ਅੰਗਰੇਜ਼ਾਂ ਨੇ ਬਣਾਈ ਸੀ ਅਠਾਰਾਂ ਸੌ ਤਰਵੰਜਾ ਇਹਦੇ ਉੱਪਰ ਲਿਖਿਆ ਹੋਇਆ ਹੈ।
ਨਹੀਂ ਨਹੀਂ ਨਹੀਂ।
ਤੇ ਜਿਹੜਾ ਲਾਹੌਰ ਦੀ ਮੈਨੇਜਮੈਂਟ ਆ ਨਾ, ਵਾਲਡ ਸਿਟੀ ਲਾਹੌਰ ਜਿਹਨੂੰ ਕਹਿੰਦੇ ਆ, ਉਥੋਂ ਇਹ ਵੀਰ ਜਬੇਰ ਆਏ ਆ, ਇਹ ਸਾਡੀ ਮਦਦ ਕਰਨਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਜਿਹੜਾ ਹੁਣ ਆ ਗੇਟ ਦੇਖ ਰਹੇ ਆ ਨਾ ਸੰਗਤ ਜੀ, ਇਹ ਬ੍ਰਿਟਿਸ਼ ਟਾਈਮ ਦਾ ਬਣਿਆ। ਜਿਹੜੀ ਇੱਥੋਂ ਆ ਪਿੱਛੇ ਕੰਧ ਤੁਸੀਂ ਦੇਖ ਰਹੇ, ਇਹ ਇੱਕ ਸਿੱਖ ਪੀਰੀਅਡ ਦੀ ਬਣੀ ਹੈ। ਤੇ ਵੀਰ ਜੀ ਦੱਸ ਰਹੇ ਸੀ ਆਹ ਥਾਂ ਜਿਹੜਾ ਹੈ ਨਾ, ਆਹ ਦੇਖੋ ਕੰਧ, ਤੇ ਕੰਧ ਦੇ ਲਾਗੇ ਥੱਲੇ ਇਸ ਥਾਂ ਦੇ ਉੱਤੇ ਕਿਸੇ ਟਾਈਮ ਤੇ ਰਾਵੀ ਵਗਦੀ ਸੀ।
ਇਹ ਤੁਸੀਂ ਜਿਹੜੀ ਦੀਵਾਰ ਵੇਖਦੇ ਪਏ ਹੋ ਨਾ, ਇਹ ਦੌ ਇਹ ਸ਼ਾਹਜਹਾਨ ਦਾ ਦੌਰ ਹੈ, ਲੇਕਿਨ ਇਹਨੂੰ ਸ਼ੁਰੂਆਤ ਜਿਹੜੀ ਹੈਗੀ ਸੀ ਨਾ, ਉਹ ਜਹਾਂਗੀਰ ਨੇ ਕੀਤੀ ਸੀ।
ਹਾਂਜੀ,
ਤੇ ਸ਼ਾਹਜਹਾਨ ਨੇ ਇਕੱਤੀ ਬੱਤੀ ਦੇ ਦੌਰ 'ਚ ਇਹ ਬਣਾਈ ਸੀ।
ਠੀਕ ਹੈ ਜੀ।
ਇਹਦੇ ਲਾਗੇ ਹੀ ਦਰਿਆਏ ਰਾਵੀ ਬਹਿੰਦਾ ਸੀ। ਤਾਂ ਅੱਛਾ, ਦਰਿਆਏ ਰਾਵੀ ਦਾ ਤੁਹਾਨੂੰ ਮੈਂ ਅਸਲ ਨਾਂ ਦੱਸਾਂ?
ਹਾਂਜੀ, ਈਰਾਵਤੀ
ਈਰਾਵਤੀ। ਇਹਦਾ ਸ਼ਾਰਟ ਨੇਮ ਹੈ ਰਾਵੀ। ਰਾਵੀ ਰਾਵੀ ਤੇ ਰਾਵੀ ਤੇ ਕੰਢੇ ਆ ਕੇ ਤੇ ਰਾਵੀ ਉੱਚੇ ਬੁਰਜ ਲਾਹੌਰ ਦੇ ਤੇ ਹੇਠ ਵਗੇ ਦਰਿਆ, ਇਹ ਮਸ਼ਹੂਰ ਹੈਗੇ ਨੇ।
ਰਾਵੀ। ਅੱਛਾ, ਹਾਂ,
ਤੇ ਇਹ ਜਿਹੜੀ ਰਾਵੀ ਇੱਥੇ ਨਾਲ ਬਹਿੰਦੀ ਸੀ, ਇਹ ਬਿਲਕੁਲ ਦੀਵਾਰ ਦੇ, ਸ਼ਾਹੀ ਕਿਲੇ ਦੇ ਨਾਲ ਨਾਲ। ਤੇ ਇਹ ਜਿਹੜੀ ਤੁਸੀਂ ਦੀਵਾਰ ਵੇਖ ਰਹੇ ਹੋ, ਇਹਦੀ ਦੀਵਾਰ ਦੀ ਬੜੀ ਖਸਤਾ ਹਾਲਤ ਸੀ। ਇਹ walled city of Lahore authority ਨੇ ਆ ਕੇ ਇਸ ਦੀਵਾਰ ਤੇ ਕੰਮ ਕੀਤਾ ਤੇ ਇਹਦੇ ਤੇ ਜਿਹੜਾ ਨਕਸ਼ੋ ਨਿਗਾਰ, ਜਿਹਨੂੰ ਫਰੈਸਕੋ ਪੇਂਟਿੰਗ ਤੇ ਮੋਜ਼ੈਕ ਟਾਇਲ ਕਹਿੰਦੇ ਨੇ, ਉਹਦਾ ਕੰਮ ਕੀਤਾ। ਇਹਦੇ ਵਿੱਚ ਦੇਖੋ, ਤੁਹਾਨੂੰ ਐਲੀਫੈਂਟ ਰਾਈਡਿੰਗ, ਹੋਰਸ ਰਾਈਡਿੰਗ ਤੇ ਕੈਮਲ ਰਾਈਡਿੰਗ ਵੀ ਨਜ਼ਰ ਆਏਗੀ। ਤੇ ਇਹ ਜਿਹੜਾ ਦਰਵਾਜ਼ਾ ਹੈਗਾ, ਇਹਨੂੰ ਸ਼ਾਹ ਬੁਰਜ ਦਰਵਾਜ਼ਾ ਕਹਿੰਦੇ ਨੇ। ਇਹਦੇ ਤੇ ਸ਼ਾਹਜਹਾਨ ਦੇ ਦੌਰ ਦੀ ਫਾਰਸੀ ਵੀ ਲਿਖੀ ਹੋਈ ਹੈ।
ਉੱਚੇ ਬੁਰਜ ਲਾਹੌਰ ਦੇ ਹੇਠ ਵਗੇ ਦਰਿਆ। ਦਰਿਆ ਵਾਲਾ ਥਾਂ ਆਪਾਂ ਵੇਖ ਲਿਆ ਤੇ ਬੁਰਜ ਵੀ ਵੇਖਣ ਹੁਣ ਉੱਪਰ ਜਾਵਾਂਗੇ।
ਹਾਂਜੀ
ਸੋ ਸ਼ਾਹ ਬੁਰਜ ਗੇਟ ਸੋਲਾਂ ਸੌ ਇਕੱਤੀ ਬੱਤੀ ਦੇ ਵਿੱਚ ਬਣਿਆ ਸੀਗਾ।
ਹਾਂਜੀ ਬਿਲਕੁਲ, ਇੱਥੋਂ ਇਹ ਕਿਲ੍ਹਾ ਸ਼ੁਰੂ ਹੋ ਗਿਆ। ਦਰਵਾਜ਼ੇ ਵੀ ਨਾ ਹੁਣ ਠੀਕ ਕਰਾਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਉਦੋਂ ਕਿਹੋ ਜਿਹੇ ਦਰਵਾਜ਼ੇ ਹੁੰਦੇ ਸੀ। ਹੁਣ ਅਸੀਂ ਇਧਰੋਂ ਦੀ ਜਾਵਾਂਗੇ। ਇੱਧਰ ਹੈਗੇ ਨੇ ਐਲੀਫੈਂਟ ਸਟੈਪਸ, ਯਾਨੀ ਕਿ ਹਾਥੀ ਪੈਰ ਸੀੜੀਆਂ, ਜਿਹੜਾ ਸ਼ਾਹੀ ਸਵਾਰੀ ਹੁੰਦੀ ਸੀ ਨਾ, ਇੱਥੋਂ ਅੰਦਰ ਜਾਂਦੀ ਹੁੰਦੀ ਸੀ।
ਸੋ ਦੇਖ ਲਓ ਜੀ, ਆ ਹੁਣ ਵੇਖੋ ਚੌੜੇ ਚੌੜੇ ਆ, ਤਕਰੀਬਨ ਤਿੰਨ ਫੁੱਟ ਤੋਂ ਵੱਧ ਚੌੜਾ ਹੋਣਾ ਸਟੈਪ, ਤੇ ਫਲੈਟ ਜੇ ਸਟੈਪ ਹੁੰਦੇ ਆ।
ਹਾਂਜੀ, ਬਿਲਕੁਲ ਇੰਝ ਹੀ ਹੈ।
ਇਹ ਹਾਥੀ ਦੇ ਉੱਤੇ ਹੀ ਚੜਿਆ ਚੜਿਆ ਬਾਦਸ਼ਾਹ ਉੱਪਰ ਚਲਿਆ ਜਾਂਦਾ ਸੀਗਾ। ਤੇ ਆ ਸਾਰੇ ਅੱਗੇ ਬਿਲਡਿੰਗਾਂ ਹਨ।
ਅੱਛਾ, ਤੇ ਤੁਸੀਂ ਇਹ ਜਿਹੜੇ ਉੱਤੇ ਦੇਖ ਰਹੇ ਹੋ, ਆਰਚਿਸ ਵੇਖ ਰਹੇ ਹੋ ਇਹ ਵਾਲੀਆਂ, ਇਹਦੇ 'ਚ ਗੁਲਾਮ ਗਰਦਿਸ਼ ਹੁੰਦਾ ਸੀ।
ਹਾਂਜੀ,
ਇਹਦੇ ਜਦੋਂ ਬਾਦਸ਼ਾਹ ਨੇ ਆਉਣਾ ਹੁੰਦਾ ਸੀ ਤੇ ਬਾਅਦ ਬਾ ਮੁਲਾਇਜ਼ਾ ਹੋਸ਼ਿਆਰ ਦੀ ਸਦਾ ਲੱਗਦੀ ਹੁੰਦੀ ਸੀ, ਫਿਰ ਉਹ ਫੂਲ ਨਿਸ਼ਾਵਰ ਕਰਦੇ ਸੀ, welcome ਹੁੰਦਾ ਸੀ ਨਾ ਬਾਦਸ਼ਾਹ ਦਾ ਇੱਕ।
ਉਹ ਇੱਥੇ ਆਉਂਦੀ ਸੀ। ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਭਾਜੀ, ਕਿੱਥੇ ਪਹੁੰਚ ਗਏ ਹੁਣ ਆਪਾਂ?
ਇਹ ਹੁਣ ਦੇਖੋ ਨਾ, ਅਸੀਂ ਸ਼ਾਹੀ ਸਵਾਰੀ ਤੇ ਹੈ ਨਹੀਂ, ਲੇਕਿਨ ਅਸੀਂ ਸ਼ਾਹੀ ਸਵਾਰੀ ਦੇ ਰਸਤੇ 'ਚ ਹੈਗੇ ਹਾਂ। ਇਹ ਦੇਖੋ ਸਾਹਮਣੇ ਜਿਹੜਾ ਦਰਵਾਜ਼ਾ ਨਜ਼ਰ ਆ ਰਿਹਾ ਨਾ, ਇਸ ਦਰਵਾਜ਼ੇ ਤੋਂ ਅੰਦਰ ਸ਼ਾਹੀ ਸਵਾਰੀ ਅੰਦਰ ਜਾਂਦੀ ਸੀ ਤੇ ਜਿਹੜਾ ਅੱਠ ਦਰਰਾ ਹੈ ਨਾ, ਉਹਦੇ ਬਾਹਰ ਜਾ ਕੇ ਖਲੋ ਜਾਂਦੀ ਸੀ।
ਹਾਂਜੀ,
ਫਿਰ ਜਿਹੜੇ ਮਹਾਰਾਜਾ ਹੁੰਦੇ ਸੀ, ਉਹ ਫਿਰ ਅੰਦਰ ਤਸ਼ਰੀਫ ਲੈ ਕੇ ਜਾਂਦੇ ਸੀ।
ਅੱਛਾ, ਤੇ ਚੜੇ ਚੜਾਤੇ ਹੀ ਆਪਣਾ ਹਾਥੀ ਤੇ ਊਠ ਤੇ ਕਹਿਣ ਲੱਗਾ ਸੀ ਮੈਂ, ਹਾਥੀ ਦੇ ਉੱਪਰ ਉੱਪਰ ਚਲੇ ਜਾਂਦੇ ਸੀ।
ਹਾਂਜੀ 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 ਜੀ ਬਿਲਕੁਲ ਬਿਲਕੁਲ। ਦੇਖੋ ਨਾ, ਆਰਚਾਂ ਇਸ ਕਰਕੇ ਇੰਨੀਆਂ ਵੱਡੀਆਂ ਹੈਗੀਆਂ।
ਠੀਕ ਹੈ ਜੀ, ਬਹੁਤ ਉੱਚਾ ਹੈ। ਇਹੀ ਹੈ ਜੀ ਅੱਠ ਦਰਾ, ਜਿੱਥੇ ਹਾਥੀ ਵੀ ਆਉਂਦਾ ਸੀ। ਤੇ ਇਹ ਬਣਾਇਆ ਕਿਹਨੇ ਸੀ ਜੀ ਅੱਠ ਦਰਾ ਇਹ?
ਇਹ ਜੀ ਮੁਗਲ ਦੌਰ ਦਾ ਬਣਿਆ ਹੋਇਆ ਸੀ ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਇੱਥੇ ਆਪਣੀ ਕੋਰਟ ਵੀ ਲਗਾਣੀ ਸ਼ੁਰੂ ਕੀਤੀ ਸੀ।
ਜਿਹੜੀ ਉਹ ਸਭ ਤੋਂ ਫੇਮਸ ਫੋਟੋ ਹੈ ਜਿਹੜੀ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ ਹੋਇਆ, ਉਹ ਇਸੇ ਜਗ੍ਹਾ ਦੀ ਹੈ।
ਜੀ ਬਿਲਕੁਲ, ਜਿਹੜੀ ਜੀ ਬਿਲਕੁਲ, ਉਹ ਐਸੇ ਐਸੇ ਜਗ੍ਹਾ ਦੀ ਹੈ, ਇੱਥੇ ਹੀ ਬੈਠੇ ਨੇ ਉਹ ਤੇ ਇੱਥੇ ਹੀ ਉਹ ਬਾਕੀ ਜਨਤਾ ਵੀ ਹੈ ਇੱਥੇ, ਉਹ ਐਸੇ ਜਗ੍ਹਾ ਦੀ ਹੈ।
ਹੁਣ ਤਾਂ ਹਾਂ।
ਤੇ ਇਹ ਜਿਹੜੀ ਤੁਹਾਨੂੰ ਸਕੈਫੋਲਡਿੰਗ ਨਜ਼ਰ ਆ ਰਹੀ ਹੈ, ਬੇਸਿਕਲੀ ਇਹਨੂੰ ਦੁਬਾਰਾ ਤੋਂ ਰੀਸਟੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Walled City of Lahore Authority ਦੇ ਨਾਲ ਆਗਾ ਖਾਨ ਕਲਚਰ ਸਰਵਿਸ ਪਾਕਿਸਤਾਨ ਹੋਰਾਂ ਨੇ ਇਹ ਮੁਹਿੰਮਾ ਚੁੱਕਿਆ ਹੈ ਕਿ ਵੀ ਅਸੀਂ ਇਹਨੂੰ ਅੱਛਾ ਕਰਾਂ, ਬਿਹਤਰ ਕਰਾਂਗੇ।
ਸੋ ਇਹ ਦੇਖੋ ਤੁਸੀਂ, ਇਹ ਬਹੁਤ ਸੋਹਣੀ ਬਣੀ ਹੋਈ ਹੈ। ਠੀਕ ਹੈ, ਵੀਰ ਨੇ ਜਿਵੇਂ ਦੱਸਿਆ ਅਸੀਂ ਅੰਦਰ ਨਹੀਂ ਹੁਣ ਜਾ ਸਕਾਂਗੇ, ਛੱਤ ਸਾਰੀ ਰੈਨੋਵੇਸ਼ਨ ਮੰਗਦੀ ਹੈ। ਇਹੀ ਸੀ ਜਿੱਥੇ ਕਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬੈਠਦੇ ਸੀ। ਉਹ ਫੋਟੋ ਵੀ ਹੈ ਜਿਹਦੇ ਵਿੱਚ ਉਹ ਥੋੜ੍ਹੇ ਜਿਹੇ ਥੱਲੇ ਨੂੰ ਝੁਕੇ ਹੋਏ ਹਨ ਤੇ ਅਸ਼ਰਫੀਆਂ ਵੰਡ ਰਹੇ ਹਨ। ਸੋ ਇੱਥੇ ਅਦਾਲਤ ਲੱਗਦੀ ਸੀ ਭਾਈ, ਇੱਥੇ ਲੋਕਾਂ ਦੀਆਂ ਕਿਸਮਤਾਂ ਦੇ ਫੈਸਲੇ ਹੁੰਦੇ ਸੀ। ਔਰ ਮਹਾਰਾਜਾ ਰਣਜੀਤ ਸਿੰਘ ਇੱਕ ਐਸਾ ਰਾਜਾ ਸੀ ਜਿਸ ਦੇ ਰਾਜ 'ਚ ਕਿਸੇ ਨੂੰ ਫਾਂਸੀ ਨਹੀਂ ਹੋਈ।
ਤੇ ਜੀ ਇਹ ਜਿਹੜਾ ਹੁਣ ਅਸੀਂ ਜਾ ਰਹੇ ਹਾਂ, ਇਹ ਸ਼ੀਸ਼ ਮਹਿਲ ਦਾ ਰਸਤਾ ਹੈ ਤੇ ਇਹ ਜਿਹੜਾ ਦਰਵਾਜ਼ਾ ਹੈਗਾ, ਇਹ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਸਾਹਿਬ ਨੇ ਤੇ ਉਸ ਦੌਰ ਦਾ ਇਹ ਦਰਵਾਜ਼ੇ ਦੀ ਇਹ ਲੱਕੜ ਹੈਗੀ ਹੈ ਹਜੇ ਵੀ, ਇਹ ਵਾਲੀ ਲੱਕੜ ਹਜੇ ਵੀ ਸਿੱਖ ਦੌਰ ਦੀ ਹੈਗੀ ਹੈ।
ਅੱਛਾ ਜੀ, ਅੱਛਾ, ਤੇ ਬਾਕੀ ਦਰਵਾਜ਼ਾ?
ਤੇ ਬਾਕੀ ਦਰਵਾਜ਼ਾ ਇਹਨੂੰ ਰੀਸਟੋਰ ਕੀਤਾ ਸੀ ਨਾ, ਕਿਉਂਕਿ ਬਾਰਿਸ਼ ਦੀ ਵਜ੍ਹਾ ਨਾਲ ਖਰਾਬ ਹੋ ਗਿਆ ਸੀ ਤੇ ਹੋ ਗਿਆ, ਤੇ ਸਿਰਫ ਇਹ ਲੱਕੜ ਜਿਹੜੀ ਨਿਸ਼ਾਨੀ ਦੇ ਤੌਰ ਤੇ ਇਹਨੂੰ ਰੀਸਟੋਰ ਕੀਤਾ ਗਿਆ। ਜੀ ਜਨਾਬ, ਇਹ ਸ਼ੀਸ਼ ਮਹਿਲ ਦਾ ਇਲਾਕਾ ਆ ਗਿਆ।
ਹਾਂ।
ਇਹ ਜਿਹੜਾ ਸ਼ੀਸ਼ ਮਹਿਲ ਹੈ, ਇਹ ਖਾਬਗਾਹ ਹੁੰਦੀ ਸੀ। ਇਹ ਜਿਹੜਾ ਤੁਹਾਡੇ ਇਸ ਸਾਈਡ ਤੇ ਮੋਨੂਮੈਂਟ ਵੇਖ ਰਹੇ ਹੋ, ਇਹ ਨੌਲੱਖਾ ਪਵੇਲੀਅਨ ਹੁੰਦਾ ਸੀ। ਤੇ ਉਹ ਜਿਹੜਾ ਇਹ ਜਿਹੜਾ ਬਿਲਕੁਲ ਇੱਕ ਰਾਈਟ ਸਾਈਡ ਤੇ ਇੱਕ ਤੁਹਾਨੂੰ ਨਜ਼ਰ ਆ ਰਿਹਾ, ਇਹ ਗੁਰਦੁਆਰਾ ਹੁੰਦਾ ਸੀ। ਇੱਥੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜਿਹੜੇ ਹੈਗੇ ਸੀ, ਉਹ ਉੱਥੇ ਇਬਾਦਤ ਕਰਦੇ ਹੁੰਦੇ ਸੀ।
ਸੋ ਇਹਨੂੰ ਨੌ ਲੱਖਾ ਪੈਵਿਲੀਅਨ ਕਹਿੰਦੇ ਹਨ ਤੇ ਵੀਰ ਜੀ ਦੱਸ ਰਹੇ ਸ਼ਾਹਜਹਾਨ ਦੇ।
ਜੀ, ਸ਼ਾਹਜਹਾਨ ਦੇ ਦੌਰ 'ਚ ਬਣਿਆ ਸੀ। ਨੌ ਲੱਖ ਰੁਪਏ ਇਹਦੇ ਤੇ ਲਾਗਤ ਆਈ ਸੀ ਤੇ ਨੌ ਕਿਸਮ ਦੇ ਇਹਦੇ ਤੇ ਕੀਮਤੀ ਪੱਥਰ ਲੱਗੇ ਸੀ, ਨੀਲਮ, ਅਕੀਕ, ਯਾਕੂਤ, ਫਿਰੋਜ਼ਾ, ਮਰਜਾਨ, ਪੁਖਰਾਜ, ਇਹ ਸਾਰੇ ਲੱਗੇ ਸੀ ਇਹਦੇ ਤੇ। ਜਿਹੜਾ ਸਾਹਮਣੇ ਤੁਸੀਂ ਵੇਖ ਰਹੇ ਹੋ, ਅਸੀਂ ਜਿਹੜਾ ਨੇੜੇ ਹੋ ਕੇ ਵੇਖਾਂਗੇ ਨਾ ਤੇ ਤੁਹਾਨੂੰ ਪਤਾ ਲੱਗੇਗਾ ਕਿ ਉਹ ਉਹਨਾਂ ਦੇ ਬੈਠਣ ਦੀ ਜਗ੍ਹਾ ਸੀ, ਯਾਨੀ ਕਿ ਤਖਤ ਉੱਥੇ ਹੁੰਦਾ ਸੀ। ਉਹਦੇ ਨਾਲ ਉਹਨਾਂ ਦਾ ਬੈੱਡਰੂਮ ਹੈਗਾ ਸੀ। ਸਰਦੀਆਂ ਦਾ ਬੈੱਡਰੂਮ ਅਲੱਗਾ ਹੁੰਦਾ ਸੀ ਤੇ ਗਰਮੀਆਂ ਦਾ ਬੈੱਡਰੂਮ ਅਲੱਗਾ ਹੁੰਦਾ ਸੀ।
ਅੱਛਾ ਜੀ, ਸੋ ਆਪਾਂ ਆ ਗਏ ਜੀ ਹੁਣ ਇਹ ਸ਼ੀਸ਼ ਮਹਿਲ, ਜਿੱਥੇ ਅੰਦਰ ਸ਼ੀਸ਼ਾ ਹੀ ਲੱਗਾ ਹੋਇਆ ਹੈ ਸਾਰਾ।
ਹਾਂਜੀ, ਬਿਲਕੁਲ।
ਇਹਦੀ ਵੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ।
ਜੀ ਬਿਲਕੁਲ, ਇਹਦਾ ਵੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਇਹਨੂੰ ਇਨਸ਼ਾਅੱਲਾ ਬਹੁਤ ਜਲਦ ਜਿਹੜਾ ਹੈਗਾ ਇਹਨੂੰ ਕੰਪਲੀਟ ਕਰ ਲਿੱਤਾ ਜਾਏਗਾ। ਇਹਦੇ ਤੁਹਾਨੂੰ ਸ਼ੀਸ਼ੇ ਵੀ ਨਜ਼ਰ ਆਉਣਗੇ, ਇਹਦੇ ਤੁਹਾਨੂੰ ਕੋਈ ਪੁਰਾਣੀ ਤਸਵੀਰਾਂ ਵੀ ਨਜ਼ਰ ਆਉਣਗੀਆਂ, ਇਹਦੇ ਤੁਹਾਨੂੰ ਪੁਰਾਣਾ ਆਰਟ ਵੀ ਨਜ਼ਰ ਆਏਗਾ। ਇਹ ਜਿਹੜੇ ਸ਼ੀਸ਼ੇ ਸੀ ਨਾ, ਇੱਕ ਮਕਸਦ ਵਾਸਤੇ ਲਾਏ ਹੋਏ ਸੀ।
ਅੱਛਾ ਜੀ।
ਉਹ ਇੱਕ ਮਹਾਰਾਣੀ ਹੈਗੀ ਸੀ, ਉਹਨਾਂ ਦੀ ਇੱਕ ਵਿਸ਼ ਹੈਗੀ ਸੀ ਕਿ ਵੀ ਜੇਕਰ ਤੁਸੀਂ ਮੇਰੇ ਵਾਸਤੇ ਕੁਝ ਕਰਨਾ ਹੈ ਤੇ ਮੇਰੇ ਵਾਸਤੇ ਆਸਮਾਨ ਤੋਂ ਤਾਰੇ ਤੋੜ ਕੇ ਲੈ ਕੇ ਆਓ। ਮੈਂ ਕਦੇ ਖਾਬ ਵੇਖਿਆ, ਮੈਂ ਤਾਰਿਆਂ 'ਚ ਸੋ ਰਹੀ ਹਾਂ ਤੇ ਬੱਦਲ ਮੇਰੇ ਨੀਚੇ ਨੇ। ਜੀ ਜਨਾਬ, ਇਹ ਜਿਹੜੇ ਪਾਸੇ ਤੁਸੀਂ ਜਾ ਰਹੇ ਹੋ, ਇਹ ਜਿਹੜੀ ਜਿਹੜੀ ਜਗ੍ਹਾ ਹੈਗੀ ਹੈ, ਇਹ ਬੈਠਣ ਵਾਸਤੇ ਯੂਜ਼ ਹੁੰਦੀ ਸੀ।
ਹਾਂਜੀ ਭਾਜੀ।
ਮਹਾਰਾਜਾ ਹੋਰੀ ਇੱਥੇ ਬੈਠਦੇ ਹੁੰਦੇ ਸੀ। ਤੇ ਇਹ ਜਿਹੜੇ ਜਿਹੜੇ ਤੁਸੀਂ ਰਾਈਟ ਸਾਈਡ ਤੇ ਆ ਰਹੇ ਹੋ, ਇਹ ਰਾਈਟ ਸਾਈਡ ਤੇ ਜੇਕਰ ਕਮਰਾ ਵੇਖ ਰਹੇ ਹੋ, ਇਹ ਸਰਦੀਆਂ ਦਾ ਕਮਰਾ ਹੁੰਦਾ ਸੀ।
ਠੀਕ ਹੈ ਜੀ। ਇਹ ਸਰਦੀਆਂ ਦਾ।
ਹਾਂਜੀ, ਇਹਦੇ ਅੰਦਰ ਤੁਸੀਂ ਜਾਓਗੇ ਤੇ ਤੁਹਾਨੂੰ ਇੱਥੇ ਅੱਗ ਬਾਲਣ ਵਾਸਤੇ ਇੱਥੇ ਇਹ ਵੀ ਨਜ਼ਰ ਆਉਣਗੀਆਂ। ਇਹ ਦੇਖੋ, ਇੱਥੇ ਚਿਮਨੀਆਂ ਹੈਗੀਆਂ। ਠੀਕ ਹੈ, ਇਹ ਨਜ਼ਰ ਆ ਰਹੀਆਂ ਇੱਥੇ।
ਠੀਕ ਹੈ ਜੀ।
ਤੇ ਇਹਦਾ ਮੈਕੈਨਿਜ਼ਮ ਕੀ ਸੀ, ਇੱਥੇ ਵਿਸ਼ ਕਿਸ ਤਰ੍ਹਾਂ ਪੂਰੀ ਹੁੰਦੀ ਸੀ, ਜਿਹੜੀ ਉਹਦੀ ਹੈ ਸੀ ਕਿ ਜੀ ਰਾਤ ਨੂੰ ਮੈਨੂੰ ਤਾਰੇ ਨਜ਼ਰ ਆਉਣ, ਤੇ ਉਹ ਹੈ ਸੀ ਕਿ ਜਦੋਂ ਇਹਦੇ 'ਚ ਲਾਈਟ ਔਨ ਹੁੰਦੀ ਸੀ ਨਾ, ਤੇ ਉਹ ਲਾਈਟ ਜਦੋਂ ਦੀਏ ਹੈਗੇ ਸੀ, ਦੀਏ, ਉਹ ਦੀਏ ਬਲਦੇ ਸੀ
ਤੇ ਉਹ ਉੱਪਰ ਤਾਰੇ ਨਜ਼ਰ ਆਉਂਦੇ।
ਤੇ ਉਹ ਤਾਰੇ ਨਜ਼ਰ ਆਉਂਦੇ ਹੁੰਦੇ ਸੀ।
ਇਹ ਕਿਹੜੀ ਮਹਾਰਾਣੀ ਸੀ?
ਇਹ ਜੀ ਮਲਕਾ ਮੁਮਤਾਜ਼ ਦੀ, ਜਿਹੜੀ ਮੁਮਤਾਜ਼ ਹੈਗੀ ਸੀ ਨਾ, ਉਹ ਮਹਾਰਾਣੀ ਹੈਗੀ ਸੀ, ਉਹਨਾਂ ਵਾਸਤੇ ਇਹ ਕੀਤਾ ਸੀ। ਤੇ ਇਹ ਦੇਖੋ ਤੁਸੀਂ, ਇਹ ਦੇਖੋ ਤੁਹਾਨੂੰ ਤਾਰੇ, ਇਹ ਦੇਖੋ ਸਟਾਰਸ ਬਣੇ ਨਜ਼ਰ ਆ ਰਹੇ ਨੇ ਕੁਛ, ਇਹ ਵਾਲੇ ਇਸ ਤਰ੍ਹਾਂ ਦੇ ਹੁੰਦੇ ਸੀ।
ਆ ਰਹੇ ਆ ਰਹੇ ਆ। ਵਾਹ ਜੀ ਵਾਹ।
ਇਹ ਦੇਖੋ, ਮੈਂ ਥੱਲੇ ਕਰਾਂਗਾ ਤੇ ਕੁਛ ਨਹੀਂ ਨਜ਼ਰ ਆਏਗਾ, ਇਹ ਜਿਵੇਂ ਹੀ ਇਹ ਹੋਏਗਾ ਤੇ ਇਹ ਤੁਹਾਨੂੰ ਨਜ਼ਰ ਆਉਣਗੇ। ਇਹ ਬਾਊ ਜੀ, ਅਸੀਂ ਜਿਹੜੇ ਪਾਸੇ ਜਾ ਰਹੇ ਹਾਂ, ਇਧਰੋਂ ਇੱਕ ਰੂਮ ਤੋਂ ਕਰੇ ਗੁਜ਼ਰ ਕੇ ਅਸੀਂ ਜਿਹੜੇ ਸਾਹਮਣੇ ਕਮਰੇ 'ਚ ਜਾਵਾਂਗੇ, ਉਹ ਕਮਰਾ ਹੈਗਾ ਹੈ ਜਿਹੜਾ ਜਿਹੜਾ ਗਰਮੀਆਂ ਵਾਸਤੇ ਯੂਜ਼ ਹੁੰਦਾ ਸੀ। ਇਹ ਜਿਹੜਾ ਕਮਰਾ ਹੈਗਾ ਖੁੱਲਾ ਹਵਾਦਾਰ, ਤੁਹਾਨੂੰ ਉਹ ਕਮਰਾ ਸੀ ਨਾ ਥੋੜਾ ਜਿਹਾ ਛੋਟਾ ਸੀ, ਇਹ ਖੁੱਲਾ ਹਵਾਦਾਰ ਸੀ।
ਉਹ ਤੰਗ ਸੀਗਾ, ਸਹੀ ਗੱਲ ਆ।
ਇਹ ਦੇਖੋ, ਇੱਥੇ ਜਾਲੀ ਲੱਗੀ ਹੋਈ ਹੈ ਤੇ ਇੱਧਰ ਵੇਖਿਓ ਵਿਊ, ਜੇਕਰ ਤੁਸੀਂ ਇੱਧਰੋਂ ਵੇਖੋ ਤੇ ਉਸ ਦੌਰ 'ਚ ਇੱਥੇ ਦਰਿਆਏ ਰਾਵੀ ਬਹਿੰਦਾ ਹੁੰਦਾ ਸੀ ਤੇ ਦਰਿਆਏ ਰਾਵੀ ਦੇ ਉੱਤੋਂ ਠੰਡੀ ਠੰਡੀ ਹਵਾ ਆਉਂਦੀ ਹੁੰਦੀ ਸੀ ਤੇ ਇੱਥੇ ਬਹਿ ਕੇ ਤੇ ਹੋਰ ਗਰਮੀਆਂ ਦਾ ਨਜ਼ਾਰਾ ਲੈਂਦੇ ਹੁੰਦੇ ਸੀ।
ਬਿਲਕੁਲ, ਬਹੁਤ ਸੋਹਣਾ।
ਇਹ ਖੂਹ ਦੀ ਜਿਹੜੀ ਹੈ, ਇਹ ਪਾਣੀ ਵਾਸਤੇ ਯੂਜ਼ ਹੁੰਦਾ ਸੀ ਤੇ ਫਿਰ ਕਿਉਂਕਿ ਦਰਿਆ ਰਾਵੀ ਪਰੇ ਹੋ ਗਿਆ ਤੇ ਫਿਰ ਪਾਣੀ ਨਹੀਂ ਆਇਆ ਤੇ ਫਿਰ ਇਹਨੂੰ ਥੋੜਾ ਜਿਹਾ ਕਲੋਜ਼ ਕਰਨਾ ਸ਼ੁਰੂ ਕਰ ਦਿੱਤਾ।
ਸੋ ਪੂਰਵਾ ਭੈਣ ਜੀ ਅੱਜ ਵੀ ਸਾਡੇ ਨਾਲ ਹੀ ਆ, ਆਪਾਂ ਨੂੰ ਕਿਲ੍ਹਾ ਦਿਖਾ ਰਹੇ ਆ। ਤੇ ਪਾਣੀ ਦੀ ਗੱਲ ਚੱਲ ਰਹੀ ਸੀਗੀ ਤੇ ਪਾਣੀ ਤੋਂ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਵਾਸਤੇ ਜਿਹੜਾ ਜਲ ਸੀ ਨਾ ਛਕਣ ਵਾਸਤੇ, ਉਹ ਜਿਹੜਾ ਚੋਆ ਸਾਹਿਬ ਵੀ ਆਪਾਂ ਦਰਸ਼ਨ ਕਰ ਆਏ ਹਾਂ ਤੇ ਪੰਜਾ ਸਾਹਿਬ ਵੀ, ਇਹਨਾਂ ਦੋਨਾਂ ਸਥਾਨਾਂ ਤੋਂ ਇੱਕ ਚੋਂ ਆਉਂਦਾ ਹੁੰਦਾ ਸੀ। ਮੈਨੂੰ ਹੁਣ ਫੈਕਟ ਯਾਦ ਨਹੀਂ ਹੈ, ਮੈਨੂੰ ਲੱਗਦਾ ਕਿ ਚੋਆ ਸਾਹਿਬ ਵਾਲਾ ਜਲ ਜਿਹੜਾ ਸੀ ਉਹ ਮਹਾਰਾਜਾ ਰਣਜੀਤ ਸਿੰਘ ਵਾਸਤੇ ਛਕਣ ਲਈ ਆਉਂਦਾ ਸੀ।
ਇਹ ਹੁਣ ਤੁਸੀਂ ਆ ਗਏ ਹੋ ਪਾਈ ਬਾਗ 'ਚ। ਇਹ ਸ਼ਾਮ ਵੇਲੇ ਨਾ ਇੱਥੇ ਮਹਾਰਾਣੀ ਤੇ ਉਹਨਾਂ ਦੀ ਸ਼ਹਿਜ਼ਾਦੀਆਂ ਇੱਥੇ ਬਹਿ ਕੇ ਤੇ ਇੱਥੇ ਆਪਣਾ ਵਕਤ ਗੁਜ਼ਾਰਦੇ ਸਨ।
ਬਹੁਤ ਵਧੀਆ, ਬਹੁਤ ਖੁੱਲਾ ਏਰੀਆ, ਬਹੁਤ ਸੋਹਣਾ ਬਣਿਆ ਹੋਇਆ।
ਹਾਂਜੀ, ਦੇਖੋ ਕਿੰਨਾ ਹਵਾਦਾਰ ਵੀ ਹੈਗਾ ਤੇ ਸਾਫ ਸੁਥਰਾ। ਇਹ ਜੇ ਥੋੜੇ ਇਹ ਤੇ ਅਜੇ ਸਾਫ ਕੀਤਾ, ਉਦੋਂ ਵੇਖੋ ਤੁਸੀਂ ਇਹਦੀ ਕਿੰਨੀ ਸ਼ਾਨ ਹੋਣੀ ਹੈ। ਇਹ ਜਿੱਥੋਂ ਤੁਸੀਂ ਲੰਘਦੇ ਪਏ ਹੋ, ਇੱਥੇ ਛੋਟੇ ਛੋਟੇ ਕਮਰੇ ਵੀ ਹੁੰਦੇ ਸੀ।
ਹਾਂਜੀ, ਸੋ ਇੱਧਰ ਇਹ ਕਾਲਾ ਬੁਰਜ ਹੈ ਤੇ ਇੱਧਰ ਉਹ ਲਾਲ ਬੁਰਜ ਆ, ਇਹ ਰਾਇਲ ਬਾਥ ਹੈ ਜੀ, ਉਹ ਬਣਿਆ ਹੋਇਆ ਪੂਰਾ ਸ਼ਾਹਜਹਾਨ ਦੇ ਸਮੇਂ ਦਾ ਹੀ ਇਹ ਬਣਿਆ।
ਤੇ ਉਹ ਜਿਹੜਾ ਰਾਈਟ ਸਾਈਡ ਤੇ ਹੈਗਾ ਉਹ ਲਾਲ ਬੁਰਜ ਹੈ।
ਸੋ ਇਸ ਕਿਲ੍ਹੇ ਦੇ ਵਿੱਚ ਜਿੰਨਾ ਅਸੀਂ ਦੇਖਿਆ, ਸਭ ਤੋਂ ਵੱਧ ਜਿਹੜਾ ਵਾ ਐਕਸਪੈਂਸ਼ਨ ਉਹ ਉਦੋਂ ਹੀ ਹੋਈ ਆ, ਸ਼ਾਹਜਹਾਨ, ਜਹਾਂਗੀਰ, ਅਕਬਰ।
ਇਹ ਜਿਹੜੀ ਤੁਸੀਂ ਦੇਖ ਰਹੇ ਹੋ ਬਿਲਡਿੰਗ, ਇਹ ਹੈਗੀ ਦੀਵਾਨੇ ਖਾਸ, ਯਾਨੀ ਕਿ ਇੱਥੇ ਖਾਸ ਟੌਪ ਮੀਟਿੰਗਸ ਹੁੰਦੀ ਸੀ, ਯਾਨੀ ਕਿ ਇੱਥੇ ਉਹ ਮੀਟਿੰਗਾਂ ਹੁੰਦੀਆਂ ਸਨ ਜਿਹੜੀਆਂ ਅੰਦਰੋਂ ਜਿਹੜੇ ਅੰਦਰ ਦੇ ਮਾਮਲਾਤ ਹੈਗੇ ਸੀ ਉਹਨਾਂ ਵਾਸਤੇ, ਕਿ ਜੀ ਕੀ ਸਟ੍ਰੈਟਜੀ ਹੋਣੀ ਚਾਹੀਦੀ ਸੀ, ਕੀ ਅਮਲ ਹੋਣਾ ਚਾਹੀਦਾ ਸੀ, ਤੇ ਜਿਹੜੇ ਮਿਸ਼ਨ ਹੁੰਦੇ ਸੀ ਉਹਨਾਂ ਨੂੰ ਕੀ ਕਰਨ ਵਾਸਤੇ ਹੁੰਦਾ ਸੀ। ਤੇ ਇਸ ਕਰਕੇ ਇੱਥੇ ਉਹ ਸਾਰੇ ਸੀਕ੍ਰੇਟ ਮੀਟਿੰਗਸ ਹੈਲਡ ਹੁੰਦੀਆਂ ਸਨ।
ਸੋ ਇੱਥੇ ਰਾਜਾ ਤੇ ਉਹਦੇ ਬਿਲਕੁਲ ਮੇਨ ਮੇਨ ਖਾਸ ਦਰਬਾਰੀ, ਬੜੇ ਕਲੋਜ਼ ਜਾਂ ਖਾਸ ਮਹਿਮਾਨ।
ਕਰੀਬੀ।
ਆਹ ਜਿੱਥੇ ਕੰਸਟਰਕਸ਼ਨ ਚੱਲ ਰਹੀ ਨਾ ਹੁਣ, ਇਹਨੂੰ ਕਹਿੰਦੇ ਆ ਜੀ ਲਾਲ ਬੁਰਜ। ਆਹ ਥੱਲੇ ਹੁਣ ਜਿੱਥੇ ਤੁਸੀਂ ਮਿੱਟੀ ਦੇਖ ਰਹੇ ਆ, ਇਹ ਇੱਥੇ ਰਾਵੀ ਨਦੀ ਵਗਦੀ ਸੀ। ਉਹ ਕੰਧ ਦੂਸਰੀ ਜਿਹੜੀ ਦੂਰ ਹੈ, ਉਹ ਉਦੋਂ ਨਹੀਂ ਸੀ ਹੁੰਦੀ। ਭਾਈ ਬਿਧੀ ਚੰਦ ਜੀ ਨੇ ਦੱਸਿਆ ਜਾਂਦਾ ਹੈ ਕਿ ਦਿਲਬਾਗ ਤੇ ਗੁਲਬਾਗ ਘੋੜੇ ਦੀ ਛਾਲ ਇੱਥੋਂ ਹੀ ਮਰਾਈ ਸੀ ਨਦੀ ਦੇ ਵਿੱਚ। ਸੋ ਇਹ ਤਕਰੀਬਨ ਚਾਰ ਮੰਜ਼ਲਾਂ, ਪੰਜ ਮੰਜ਼ਲਾਂ ਹਾਈਟ ਹੈ ਜੀ, ਜਦੋਂ ਕਿ ਹੁਣ ਰਾਵੀ ਤਕਰੀਬਨ ਇੱਥੋਂ ਦੋ ਕਿਲੋਮੀਟਰ ਤੋਂ ਵੱਧ ਦੂਰ ਜਾ ਚੁੱਕਾ ਹੈ। ਸੋ ਦੀਵਾਨੇ ਖਾਸ ਦੇ ਵਿੱਚ ਵੀਰ ਦੱਸ ਰਹੇ ਵੀ ਆ ਇੱਕ ਆਹ ਵਾ ਫਾਊਂਟੇਨ, ਫੁਹਾਰਾ ਸੀਗਾ। ਇੱਦਾਂ ਹੀ ਇੱਦਾਂ ਲੜੀਵਾਰ ਪੰਜ ਫੁਹਾਰੇ ਸਨ ਬਿਲਡਿੰਗ ਦੇ ਅਖੀਰ ਤੱਕ। ਸੋ ਇਹ ਦੀਵਾਨੇ ਖਾਸ ਦੇ ਵਿੱਚੋਂ ਦ੍ਰਿਸ਼ ਹੈ ਜੀ, ਸਾਹਮਣੇ ਸੋਹਣੇ ਲਾਅਨ ਬਣੇ ਹੋਏ ਹਨ ਤੇ ਜਿਹੜੀ ਸਾਹਮਣੇ ਬਿਲਡਿੰਗ ਹੈ, ਹੁਣ ਆਪਾਂ ਉਧਰ ਚੱਲਦੇ ਹਾਂ ਤੇ ਉਹਦੀ ਖਾਸੀਅਤ ਦੱਸਦੇ ਹਾਂ ਤੁਹਾਨੂੰ। ਗੱਲ ਉਦੋਂ ਸ਼ੁਰੂ ਹੋਈ ਸੀ ਉੱਚੇ ਬੁਰਜਾਂ ਦੀ, ਉਧਰ ਕਾਲਾ ਬੁਰਜ, ਲਾਲ ਬੁਰਜ ਤੇ ਇੱਧਰ ਵੀ ਦੇਖੋ ਇੱਕ ਗੁੰਬਦ ਹੈ ਉੱਪਰ। ਇਹ ਉੱਚੇ ਬੁਰਜ ਸਨ, ਨਾਲ ਹੀ ਰਾਵੀ ਦਰਿਆ ਸੀ, ਇਹਨਾਂ ਦੀ ਆਪਣੀ ਸ਼ਾਨੋ ਸ਼ੌਕਤ ਸੀ, ਦੂਰੋਂ ਦਿਖਾਈ ਦਿੰਦੇ ਸੀ।
ਕਿਲ੍ਹੇ ਦੇ ਵਿੱਚ ਬਹੁਤ ਹੀ ਘੱਟ ਪੇਂਟਿੰਗਸ ਜੋ ਹੈ ਆਪਾਂ ਨੂੰ ਸਰਵਾਈਵਿੰਗ ਮਿਲਦੀਆਂ, ਪਰ ਉਹਦੇ ਵਿੱਚ ਇੱਕ ਇਹ ਬਹੁਤ ਹੀ ਖੂਬਸੂਰਤ ਆਰਟ ਵਰਕ ਤੁਸੀਂ ਦੇਖ ਸਕਦੇ ਹੋ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬੈਠੇ ਨੇ ਔਰ ਨਾਲ ਮਾਈ ਮੋਰਾ ਬੈਠੇ ਨੇ। ਜਿਵੇਂ ਕਿ ਅਸੀਂ ਲਾਹੌਰ ਮਿਊਜ਼ੀਅਮ ਹੈ ਲਾਹੌਰ ਦਾ, ਉੱਥੇ ਸਾਨੂੰ ਉੱਥੇ ਅੱਜ ਵੀ ਇਹ ਚੇਅਰ ਔਰ ਇਹ ਮੂੜਾ ਜੋ ਹੈ ਆਪਣੀ ਅਸਲ ਹਾਲਤ ਵਿੱਚ ਪਏ ਹੋਏ ਨੇ। ਇਹ ਦਰਅਸਲ ਵਕਤ ਦੇ ਨਾਲ ਲੋਕ ਜਿਵੇਂ ਲੋਕਾਂ ਨੂੰ ਨਹੀਂ ਸਮਝ ਬੂਝ ਹੁੰਦੀ ਤੇ ਮੂੰਹ ਵਗੈਰਾ ਮਿਟਾ ਜਾਂਦੇ ਨੇ, ਲੇਕਿਨ ਇਹ ਵਾਲਡ ਸਿਟੀ ਵਾਲਿਆਂ ਦਾ ਸ਼ੁਕਰਾਨਾ ਕਿ ਉਹਨਾਂ ਨੇ ਨਾ ਇਹਦੇ ਉੱਤੇ ਦੇਖੋ ਸ਼ੀਸ਼ਾ ਲਾਇਆ ਹੋਇਆ, ਮਜ਼ਬੂਤ ਜਿਹਾ ਸ਼ੀਸ਼ਾ ਲਾਇਆ ਕਿ ਹੋਰ ਕੋਈ ਇਸ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਹਾਂਜੀ,
ਸੋ ਇੱਕ ਹੀ ਸਾਡੇ ਕੋਲ ਓਰੀਜਨਲ ਸਰਵਾਈਵਿੰਗ ਜਿਹੜੀ ਕਰਦੀ ਹੋਈ ਤੁਸੀਂ ਪੇਂਟਿੰਗ ਦੇਖ।
ਬਾਅਦਬ ਬਾਮੁਲਾਹਿਜ਼ਾ ਹੋਸ਼ਿਆਰ, ਰਾਜਾ ਮਹਾਰਾਜਾ ਤਸ਼ਰੀਫ ਲਾ ਰਹੇ हैं। सामने देखो, बताओ ये यहाँ किस मकसद के लिए आए हैं और इनके साथ क्या सलूक किया जाए, छोड़ दिया जाए, इनको कैद कर लिया जाए।
ये शाही मेहमान है, सैरो तफरी की गरज से इन्हें बाइज्जत छोड़ दिया जाए।
ਇਹ ਮਹਾਰਾਣੀ ਜਿੰਦਾਂ ਦੀ ਹਵੇਲੀ ਹੈ ਜੀ, ਬਹੁਤ ਵੱਡੀ ਹੈ ਤੇ ਇਹਦੇ ਅੰਦਰ ਨਾ ਮਿਊਜ਼ੀਅਮ ਹੈ। ਇਹ ਹੈ ਜੀ ਸਿੱਖ ਬੈਂਡ।
ਡਾਕ
ਇਹ ਫੌਜਾਂ ਜਿੱਥੇ ਜਾਂਦੀਆਂ ਸੀ ਭਾਜੀ ਨਾਲ ਵਜਾਇਆ ਜਾਂਦਾ ਸੀ।
ਜੀ ਬਿਲਕੁਲ। ਇਹ ਬੈਂਡ ਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਸਿੱਖ ਦੌਰ ਦਾ ਬੈਂਡ ਹੈਗਾ ਤੇ ਇਹ ਬੈਂਡ ਦੀ ਬੀਟ ਦੱਸਦੀ ਹੁੰਦੀ ਸੀ ਵੀ ਕਿ ਖਤਰਾ ਕਿੰਨਾ ਕੁ ਲਾਹਕ ਹੈ।
ਅੱਛਾ।
ਠੀਕ ਹੈ, ਤੇ ਕਿੰਨੇ ਕੁ ਲੋਕ ਹੈ ਨੇ ਜਿਨ੍ਹਾਂ ਦੇ ਵਾਸਤੇ ਇਹ ਉਹ ਹੁੰਦਾ ਸੀ, ਉਹ ਸਾਰਾ ਉਹਨਾਂ ਦਾ ਇੱਕ ਆਪਣੀ ਇੱਕ ਹੁੰਦਾ ਕੋਡ ਕੋਡ ਹੁੰਦੇ ਸੀ ਬੀਟ ਦੇ।
ਕੋਡ ਹੁੰਦੇ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਘੋੜੀ ਦਾ ਇੱਕ ਬੁੱਤ ਬਣਾ ਕੇ ਲਾਇਆ ਗਿਆ ਹੈ। ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਪ੍ਰਿੰਸੈਸ ਬੰਬਾ, ਉਹਨਾਂ ਦੀ ਜਿਹੜੀ ਕਲੈਕਸ਼ਨ ਸੀ ਨਾ, ਉਹ ਸਾਰੀ ਇੱਧਰ ਉੱਪਰ ਹੈ। ਅਸੀਂ ਕੱਲ੍ਹ ਦੇਖ ਕੇ ਆਏ ਸੀ, ਪਰ ਅੱਜ ਇਹ ਬੰਦ ਹੈ ਏਰੀਆ, ਨਹੀਂ ਤੇ ਇਹਦੇ ਵਿੱਚ ਬਹੁਤ ਸੋਹਣੀਆਂ ਪੇਂਟਿੰਗਸ ਤੇ ਯਾਦਗਾਰਾਂ ਹਨ ਜਿਹੜੀਆਂ ਸਿੱਖ ਰਾਜ ਦੇ ਨਾਲ ਸੰਬੰਧਿਤ ਹਨ। ਸੋ ਮਹਾਰਾਜਾ ਖੜਕ ਸਿੰਘ ਜੀ ਦੀ ਇਹ ਸਾਹਮਣੇ ਉਹ ਹਵੇਲੀ ਹੈ ਜੀ, ਜਿਹੜੀ ਹੁਣ ਲਾਇਬ੍ਰੇਰੀ ਬਣ ਚੁੱਕੀ ਹੈ। ਸੋ ਦੀਵਾਨੇ ਆਮ ਤੇ ਹਵੇਲੀ ਖੜਕ ਸਿੰਘ। ਦੀਵਾਨੇ ਆਮ ਬਾਰੇ ਮੈਂ ਸੁਣਿਆ ਸੀ ਕਿ ਜਦੋਂ ਮਹਾਰਾਣੀ ਚੰਦ ਕੌਰ ਸੀ ਇੱਥੇ ਤੇ ਮਹਾਰਾਜਾ ਸ਼ੇਰ ਸਿੰਘ ਨੇ ਹਮਲਾ ਕੀਤਾ ਸੀ, ਉਦੋਂ ਇਹ ਨੁਕਸਾਨਿਆ ਗਿਆ ਸੀਗਾ ਹਮਲੇ ਦੇ ਵਿੱਚ।
ਜੀ ਜੀ ਬਿਲਕੁਲ, ਇਹਦੀ ਛੱਤ ਜਿਹੜੀ ਹੈਗੀ ਸੀ ਉਹ ਡੈਮੇਜ ਹੋ ਗਈ ਸੀ ਇਹਦੀ, ਇਹਦੀ ਫਿਰ ਬ- ਬ੍ਰਿਟਿਸ਼ ਦੌਰ 'ਚ ਦੁਬਾਰਾ ਫਿਰ ਠੀਕ ਕੀਤਾ ਗਿਆ।
ਬ੍ਰਿਟਿਸ਼ ਦੌਰ 'ਚ ਇਹਨੂੰ ਦੁਬਾਰਾ ਰਿਪੇਅਰ ਕੀਤਾ ਗਿਆ। ਸੋ ਆਹ ਜਿਹੜੇ ਲਾਅਨ ਆ, ਅਸੀਂ ਥੋੜ੍ਹਾ ਅੱਜ ਅਰਲੀ ਆ ਗਏ ਆ, ਜੇ ਬਾਅਦ ਚ ਦਿਨੇ ਆਓਗੇ ਤਾਂ ਬਹੁਤ ਸਾਰੇ ਲੋਕ ਇੱਥੇ ਆਪਣੇ ਪਰਿਵਾਰਾਂ ਸਮੇਤ ਆਉਂਦੇ ਆ, ਫੈਮਿਲੀ ਸਮੇਤ ਆ ਕੇ ਇੱਥੇ ਟਾਈਮ ਸਪੈਂਡ ਕਰਦੇ ਆ। ਸੋ ਬੱਗੀ ਰਾਈਡ ਸ਼ੁਰੂ ਹੋ ਗਈ ਹੈ।
ਹਾਂਜੀ ਬਿਲਕੁਲ, ਉਦੋਂ ਸ਼ਾਹੀ ਸਵਾਰੀ ਹੁੰਦੀ ਸੀ, ਹਾਥੀ ਹੁੰਦੇ ਸੀ। ਅੱਜ ਸਾਡੇ ਕੋਲ ਇਹ ਲੈਮੋਜ਼ੀਨ ਹੈਗੀ ਹੈ, ਯਾਨੀ ਕਿ ਜਿਹਨੂੰ ਅਸੀਂ ਗੋਲਫ ਕਾਰ ਕਹਿੰਦੇ ਆ। ਤੇ ਅੱਜ ਅਸੀਂ ਅਸੀਂ ਸੈਰ ਕਰ ਰਹੇ ਹਾਂ ਤੇ ਵੀਰ ਜੀ ਹੋਰਾਂ ਨੂੰ ਸੈਰ ਕਰਵਾ ਰਹੇ ਹਾਂ ਅਸੀਂ। ਹਾਂਜੀ, ਫੀਲ ਆ ਰਹੀ ਬਿਲਕੁਲ, ਹਵਾ ਵੀ ਸਾਨੂੰ ਤਾਜ਼ਾ ਆ ਰਹੀ।
ਆਪਾਂ ਬੈਠੇ ਫੀਲ ਆ ਰਹੀ ਪੂਰੀ। ਥੋੜਾ ਹੌਲੀ ਚਲਾਵੇ ਨਾ ਤੇ ਹਾਥੀ ਦੀ ਫੀਲ ਆਵੇ, ਥੋੜੀ ਤੇਜ਼ ਚਲਾ ਰਿਹਾ। ਲਓ ਜੀ, ਗਸ਼ਤ ਵੀ ਹੋ ਰਹੀ ਜੇ ਘੋੜਿਆਂ ਦੇ ਉੱਤੇ। ਵਾਹ ਜੀ ਵਾਹ। ਬਾਦਸ਼ਾਹੀ ਮਸਜਿਦ ਤੇ ਇੱਧਰ ਆਲਮਗੀਰੀ ਗੇਟ ਜਿਹਨੂੰ ਕਹਿੰਦੇ, ਉਧਰ ਵੀ ਬਾਅਦ ਚ ਆਪਾਂ ਚੱਲਦੇ ਆਂ। ਸੋ ਇਹ ਜਿਹੜਾ ਕਿਲੇ ਦੇ ਵਿੱਚ ਮੇਨ ਐਂਟਰੈਂਸ ਤੋਂ ਦਰਵਾ ਰਸਤਾ ਆਉਂਦਾ ਆ, ਵੇਖੋ ਰੋਡ ਆਉਂਦੀ ਹੈ ਤੇ ਪੁਲ ਆ, ਤੇ ਪੁਲ ਦੇ ਉੱਤੋਂ ਦੀ ਵੇਖੀਏ ਇਹ ਲੋਕ ਆ ਰਹੇ ਹਨ ਕਿਲੇ ਨੂੰ ਵੇਖਣ ਵਾਸਤੇ। ਜਿੱਧਰੋਂ ਇਹ ਆ ਰਹੇ ਆ ਉਹ ਗੇਟ ਹੈਗਾ ਜੀ ਸ਼ਾਹ ਬੁਰਜ। ਤੁਹਾਨੂੰ ਪਤਾ ਮੈਂ ਕਿੱਥੋਂ ਆਇਆ?
ਇੰਡੀਆ ਤੋਂ।
ਹੋਰ ਕੁਝ ਗੈਸ ਕਰੋ।
ਅਹ,
ਕੈਨੇਡਾ।
ਨਹੀਂ, ਮੈਂ ਚੜ੍ਹਦੇ ਪੰਜਾਬ ਚੋਂ।
ਵਾਓ!
ਹਾਂ, ਚੜ੍ਹਦਾ ਪੰਜਾਬ ਕਿੱਥੇ ਹੈ ਪਤਾ?
ਜਿੱਥੇ ਚੜਦਾ ਹੈ।
ਜਿੱਥੇ ਚੜ੍ਹਦਾ। ਪੁੱਤਰ, ਜਿਹੜਾ ਪੰਜਾਬ ਸੀ ਨਾ, ਉਹ ਜਦੋਂ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ ਉੱਨੀ ਸੌ ਸੰਤਾਲੀ 'ਚ, ਜਿਹੜਾ ਉਧਰ ਚਲ ਗਿਆ ਸੀ ਇੰਡੀਆ ਵਾਲੇ ਪਾਸੇ ਉਹਨੂੰ ਕਹਿੰਦੇ ਚੜ੍ਹਦਾ ਪੰਜਾਬ, ਕਿਉਂਕਿ ਸੂਰਜ ਉਧਰੋਂ ਚੜ੍ਹਦਾ ਨਾ, ਇਹਨੂੰ ਕਹਿੰਦੇ ਲਹਿੰਦਾ ਪੰਜਾਬ, ਪੱਛਮ ਵਾਲੇ ਪਾਸੇ। ਤੇ ਕਿਹਨੂੰ ਕਿਹਨੂੰ ਇਹ ਗੱਲ ਪਤਾ ਸੀ ਤੁਹਾਡੇ ਚੋਂ?
ਮੈਨੂੰ
ਮੈਨੂੰ ਨਹੀਂ ਸੀ ਪਤਾ।
ਸਿਰਫ ਇੱਕ ਜਣੀ ਨੂੰ, ਇੱਕ ਜਣੇ ਨੂੰ। ਚਲੋ ਕਲੈਪਿੰਗ ਕਰ ਦਿਓ। ਇਹ ਚ ਕਲੈਪਿੰਗ ਵਾਲੀ ਕਿਹੜੀ ਗੱਲ ਆ? ਤੁਹਾਨੂੰ ਤੇ ਪਤਾ ਹੀ ਨਹੀਂ ਸੀ ਗੱਲ ਦਾ। ਜਿਹੜਾ ਮਹਾਰਾਜਾ ਰਣਜੀਤ ਸਿੰਘ ਜਿਹਨੇ ਇੱਥੇ ਰਾਜ ਕੀਤਾ, ਉਹਦਾ ਜਨਮ ਗੁਜਰਾਂਵਾਲੇ ਚ ਹੋਇਆ ਸੀ। ਕਿਹਨੂੰ ਕਿਹਨੂੰ ਇਹ ਗੱਲ ਦਾ ਪਤਾ? ਕਿਸੇ ਨੂੰ ਨਹੀਂ ਪਤਾ।
ਤੁਹਾਡੇ ਕੋਲੋਂ ਪਤਾ ਚੱਲਿਆ ਹੁਣ।
ਮੰਡੀ।
ਫਿਰ ਮੇਰੇ ਤੋਂ ਪਤਾ ਚੱਲਾ। ਮੈਨੂੰ ਹੀ ਟੀਚਰ ਰੱਖ ਲਓ ਆਪਣਾ ਉੱਥੇ।
ਤੇ ਮੈਂ ਕਿਹੜੇ ਮਜ਼ਹਬ ਤੋਂ ਪਤਾ?
ਮਾਮਾ।
ਸਿੱਖ। ਕਿਹਨੂੰ ਕਿਹਨੂੰ ਪਤਾ ਸੀ? ਇਹ ਸਾਰਿਆਂ ਨੂੰ ਪਤਾ ਸੀ। ਵਧੀਆ ਗੱਲ ਹੈ।
ਸਰਦਾਰ ਜੀ।
ਸਰਦਾਰ ਜੀ। ਪੁੱਤਰ, ਇੱਕ ਗੱਲ ਤੁਹਾਨੂੰ ਮੈਂ ਦੱਸਣੀ ਚਾਹੁੰਦਾ, ਤੁਸੀਂ ਟਰੀ ਦੇਖਦੇ ਹੋ, ਦਰਖਤ?
ਜੀ।
ਤੁਸੀਂ ਬਾਹਰੋਂ ਦਰਖਤ ਦੇਖਦੇ ਆ, ਜਿੰਨਾ ਦਰਖਤ ਉੱਪਰ ਹੈ ਇੰਨਾ ਹੀ ਥੱਲੇ ਹੁੰਦਾ ਹੈ। ਉਹ ਹੁੰਦੀਆਂ ਜੜ੍ਹਾਂ। ਆਪਾਂ ਦਰਖਤ ਤੇ ਦੇਖਦੇ, ਜੜ੍ਹਾਂ ਦੀ ਕੋਈ ਤਾਰੀਫ ਨਹੀਂ ਕਰਦਾ। ਅਸੀਂ ਕਿਲ੍ਹਾ ਦੇਖ ਲੈਂਦੇ ਪਰ ਅਸੀਂ ਹਿਸਟਰੀ ਦੀ ਗੱਲ ਨਹੀਂ ਕਰਦੇ। ਇਹ ਕਿਲ੍ਹੇ ਕਿਉਂ ਸੀ, ਇਹ ਹਿਸਟਰੀ ਹੈ ਸਾਰੀ, ਇਹ ਤੁਹਾਨੂੰ ਪੜ੍ਹਨੀ ਚਾਹੀਦੀ ਹੈ। ਇਹ ਜਿਹੜੀ ਬਿਲਡਿੰਗ ਤੁਸੀਂ ਪਿੱਛੇ ਵੇਖ ਰਹੇ ਆ, ਇਹਨੂੰ ਕਹਿੰਦੇ ਜੀ ਸੰਮਨ ਬੁਰਜ। ਆਪਣੇ ਸਿੱਖ ਇਤਿਹਾਸ 'ਚ ਲਿਖਿਆ ਮਿਲਦਾ ਹੈ। ਇੱਥੇ ਨਾ ਮੁਸੰਮਨ ਬੁਰਜ ਲਿਖਿਆ ਹੋਇਆ। ਇਹਦੇ ਵਿੱਚ ਦੋ ਇਤਿਹਾਸ ਆਪ ਜੀ ਦੇ ਨਾਲ ਬਹੁਤ ਬਰੀਫ ਸਾਂਝੇ ਕਰਨੇ। ਪਹਿਲਾ ਇਹ, ਆਹ ਗੱਲ ਨੂੰ ਸਮਝੋ, ਚੜ੍ਹਤ ਸਿੰਘ ਦਾ ਪੋਤਰਾ ਸੀ ਮਹਾਰਾਜਾ ਰਣਜੀਤ ਸਿੰਘ, ਇੱਧਰ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਸੀ ਸ਼ਾਹ ਜਮਾਨ। ਸ਼ਾਹ ਜਮਾਨ ਦਾ ਇੱਥੇ ਕਬਜ਼ਾ ਸੀ ਇਸ ਕਿਲ੍ਹੇ ਦੇ ਉੱਤੇ। ਜਦੋਂ ਮਹਾਰਾਜਾ ਰਣਜੀਤ ਸਿੰਘ ਥੋੜ੍ਹੇ ਜਿਹੇ ਘੋੜਸਵਾਰਾਂ ਦੇ ਨਾਲ ਸੰਮਨ ਬੁਰਜ ਦੇ ਬਾਹਰ ਆ ਗਏ ਸੀ, ਬਾਹਰ ਆਣ ਕੇ ਸ਼ਾਹ ਜਮਾਨ ਇੱਥੇ ਸੀ ਸੰਮਨ ਬੁਰਜ ਦੇ ਵਿੱਚ, ਤੇ ਬਾਹਰੋਂ ਮਹਾਰਾਜਾ ਰਣਜੀਤ ਸਿੰਘ ਨੇ ਲਲਕਾਰਿਆ ਸੀ, ਸ਼ਾਹ ਜਮਾਨ ਤੂੰ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਹੈ ਤੇ ਮੈਂ ਰਣਜੀਤ ਸਿੰਘ ਚੜ੍ਹਤ ਸਿੰਘ ਦਾ ਪੋਤਰਾ ਹੈ, ਹਿੰਮਤ ਆ ਤੇ ਤੂੰ ਬਾਹਰ ਆ ਤੇ ਦੋ ਹੱਥ ਕਰ। ਇਹ ਮਹਾਰਾਜਾ ਰਣਜੀਤ ਸਿੰਘ ਨੇ ਬਾਹਰੋਂ ਲਲਕਾਰਿਆ ਸੀ। ਸ਼ਾਹ ਜਮਾਨ ਦੇ ਉੱਤੇ ਇਹ ਵੀ ਇਤਿਹਾਸ ਕਹਿੰਦਾ ਕਿ ਗੋਲੀਆਂ ਵੀ ਚਲਾਈਆਂ ਸੀ ਸੰਮਨ ਬੁਰਜ ਵੱਲ ਨੂੰ। ਸ਼ਾਹ ਜਮਾਨ ਦੀ ਹਿੰਮਤ ਨਹੀਂ ਸੀ ਪਈ ਕਿ ਬਾਹਰ ਹੋ ਕੇ ਲੜੇ, ਔਰ ਅਖੀਰ ਸ਼ਾਹ ਜਮਾਨ ਡਰ ਕੇ ਹੀ ਇਹ ਕਿਲ੍ਹਾ ਖਾਲੀ ਕਰਕੇ ਚਲਿਆ ਗਿਆ ਸੀ। ਜਿੱਥੇ ਅਸੀਂ ਖੜ੍ਹੇ ਹਾਂ ਉਹਦੇ ਨਾਲ ਹੀ ਆਲਮਗੀਰੀ ਗੇਟ ਹੈ। ਜਦੋਂ ਮਹਾਰਾਣੀ ਜਿੰਦਾ ਨੂੰ ਵੀ ਕੈਦ ਕੀਤਾ ਗਿਆ ਹੈ ਗੋਰਿਆਂ ਵੱਲੋਂ, ਦੱਸਿਆ ਜਾਂਦਾ ਕਿ ਉਹਨਾਂ ਨੂੰ ਵੀ ਇੱਥੇ ਹੀ ਰੱਖਿਆ ਗਿਆ ਸੀ ਸੰਮਨ ਬੁਰਜ 'ਚ, ਔਰ ਇੱਥੋਂ ਹੀ ਆਲਮਗੀਰੀ ਗੇਟ ਥਾਣੀ ਬਾਹਰ ਲਿਜਾ ਕੇ ਸ਼ੇਖੂਪੁਰਾ ਦਾ ਕਿਲ੍ਹਾ, ਉੱਥੋਂ ਫਿਰ ਵਾਇਆ ਫਿਰੋਜ਼ਪੁਰ, ਬਨਾਰਸ ਤੇ ਚੁਨਾਰ ਦੇ ਕਿਲ੍ਹੇ 'ਚ ਕੈਦ ਕੀਤਾ ਗਿਆ ਸੀ। ਸੋ ਇੱਥੋਂ ਉਹਨਾਂ ਨੂੰ ਕੱਢਿਆ ਗਿਆ ਸੀ। ਇਹ ਆਲਮਗੀਰੀ ਗੇਟ ਆ, ਅਸੀਂ ਹੁਣ ਬਾਅਦ 'ਚ ਜੋ ਜਾਣਾ ਹੈ ਆਲਮਗੀਰੀ ਗੇਟ ਦੇ ਵਿੱਚੋਂ ਹੀ ਬਾਹਰ ਜਾਣਾ ਹੈ। ਸੋ ਆਹ ਜਿਹੜੀ ਬਿਲਡਿੰਗ ਇੱਧਰ ਝੌਂਪੜੀ ਵਰਗੀ ਹੈ ਨਾ, ਇਹਨੂੰ ਕਹਿੰਦੇ ਹਨ ਬਰੂਦ ਖਾਨਾ। ਇਹ ਬ੍ਰਿਟਿਸ਼ ਨੇ ਬਣਾਈ ਸੀਗੀ, ਇੱਥੇ ਬਰੂਦ ਰੱਖਿਆ ਜਾਂਦਾ ਸੀ ਉਸ ਟਾਈਮ ਦੇ ਉੱਤੇ।
ਜੀ, ਇੱਥੇ ਅਸੀਂ ਬੈਠੇ ਹੋਏ ਹਾਂ, ਇੱਥੇ ਰੰਗੀਲੇ ਰਿਕਸ਼ੇ, ਇਹਨਾਂ ਦੇ ਬਾਰੇ ਚ ਕਿਹਾ ਜਾਂਦਾ ਹੈ ਰੰਗੀਲੇ ਰਿਕਸ਼ੇ ਲਾਹੌਰੀ ਸ਼ਸ਼ਕੇ।
ਲਾਹੌਰੀ ਸ਼ਸ਼ਕੇ ਦਾ ਕੀ ਮਤਲਬ?
ਲਾਹੌਰੀ ਸ਼ਸ਼ਕੇ ਕੇ ਹੈ ਸ਼ੋਸ਼ਾ।
ਸ਼ੋਸ਼ਾ, ਅੱਛਾ, ਸ਼ਸ਼ਕੇ ਵਿਖਾਵਾ।
ਵਿਖਾਵਾ। ਹਾਂ।
ਠੀਕ ਹੈ। ਇਹ ਰਿਕਸ਼ਾ ਜਿਹੜਾ ਇਹ ਸਿਰਫ ਅੰਦਰ ਅੰਦਰ ਚੱਲਣ ਲਈ ਹੈ?
ਇਹ ਸਿਰਫ ਔਰ ਸਿਰਫ ਵਾਲ ਸਿਟੀ ਦੇ ਟੂਰ ਕਰਵਾਉਂਦਾ ਹੈ।
ਅੱਛਾ।
ਲੋਕ ਜਿਹੜੀ ਇਹਨੂੰ ਬੁੱਕ ਕਰਦੇ ਨੇ ਉਹ ਉਹ ਚਲਾਉਂਦੇ ਨੇ। ਅੰਦਰੂਨ ਸ਼ਹਿਰ 'ਚ ਹੁੰਦਾ ਹੈ ਸਾਰਾ।
ਅੱਛਾ ਜੀ।
ਅੰਦਰੂਨ ਸ਼ਹਿਰ ਦੇ ਅੰਦਰ ਅੰਦਰ ਰਹਿੰਦਾ ਹੈ।
ਸੋ ਸੰਮਨ ਬੁਰਜ ਦੇ ਲਾਗੇ ਇਹ ਗੇਟ ਹੈ ਜੀ, ਜਿਹਨੂੰ ਆਲਮਗੀਰੀ ਗੇਟ ਕਹਿੰਦੇ ਹਨ। ਆਪਾਂ ਹੁਣ ਆਲਮਗੀਰੀ ਗੇਟ ਤੋਂ ਬਾਹਰ ਆ ਗਏ ਹਾਂ। ਤੇ ਇਹ ਜਿਹੜਾ ਬਾਗ ਹੈ ਇਹਨੂੰ ਕਹਿੰਦੇ ਜੀ ਹਜ਼ੂਰੀ ਬਾਗ। ਆਲਮਗੀਰੀ ਦਰਵਾਜ਼ੇ ਦੇ ਤੇ ਬਾਦਸ਼ਾਹੀ ਮਸਜਿਦ ਦੇ ਵਿੱਚ ਹੈ। ਇੱਥੇ ਬਾਰਾਂਦਰੀ ਬਣੀ ਹੈ ਨਾ, ਤੇ ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਸੀ। ਸਭ ਤੋਂ ਅਖੀਰਲਾ ਦਰਬਾਰ ਮਹਾਰਾਜਾ ਰਣਜੀਤ ਸਿੰਘ ਦਾ ਇੱਥੇ ਹੀ ਲੱਗਾ ਸੀ, ਜਦੋਂ ਉਹਨਾਂ ਨੇ ਆਪਣੇ ਪੁੱਤਰ ਨੂੰ ਗੱਦੀ ਦਿੱਤੀ ਅੱਗੇ ਖੜਕ ਸਿੰਘ ਨੂੰ, ਤੇ ਨਾਲ ਹੀ ਖੜਕ ਸਿੰਘ ਦਾ ਹੱਥ ਧਿਆਨ ਸਿੰਘ ਡੋਗਰੇ ਦੇ ਹੱਥ 'ਚ ਫੜਾ ਕੇ ਕਿਹਾ ਸੀ, ਧਿਆਨ ਸਿਆਂ ਇਹਦਾ ਹਮੇਸ਼ਾ ਖਿਆਲ ਰੱਖੀਂ, ਇਹਦੇ ਨਾਲ ਰਹੀਂ, ਧੋਖਾ ਨਾ ਕਰੀਂ। ਤੇ ਧਿਆਨ ਸਿੰਘ ਨੇ ਉਦੋਂ ਮਰਦੇ ਹੋਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਵਾਅਦਾ ਕੀਤਾ ਸੀ, ਮੈਂ ਇਹਦਾ ਸਦਾ ਸਾਥ ਦਿਆਂਗਾ, ਪਰ ਧਿਆਨ ਸਿੰਘ ਡੋਗਰਾ ਹੀ ਮੁੜ ਕੇ ਸਿੱਖ ਰਾਜ ਦੇ ਖਾਤਮੇ ਦਾ ਸੂਤਰਧਾਰ ਬਣਿਆ, ਉਹਨੇ ਹੀ ਧੋਖਾ ਕੀਤਾ ਸੀ। ਸੋ ਲਾਹੌਰ ਦਾ ਕਿਲ੍ਹਾ ਆਪਾਂ ਦੇਖ ਲਿਆ, ਜਿੰਨਾ ਕੁ ਸਾਨੂੰ ਸਮਝ ਸੀ ਤੁਹਾਡੇ ਨਾਲ ਸਾਂਝ ਪਾਈ ਹੈ। ਰੋਸ਼ਨਾਈ ਗੇਟ ਕਹਿੰਦੇ ਹਨ, ਇਹ ਹੁਣ ਸ਼ਹਿਰ ਵਾਲਾ ਪਾਸਾ ਹੈ। ਇੱਧਰ ਹੀ ਸ਼ਹਿਰ ਸੀ, ਇਹ ਤੋਂ ਦੂਜੇ ਪਾਸੇ ਕਿਲ੍ਹੇ ਦੇ ਰਾਵੀ ਨਦੀ ਸੀ। ਸੋ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਹੈ। ਹੋਪਫੁਲੀ ਗੁਰੂ ਸਾਹਿਬ ਕਿਰਪਾ ਕਰਨ ਤੁਹਾਨੂੰ ਕੁਝ ਨਾ ਕੁਝ ਵੇਖਣ ਲਈ ਤੇ ਸਿੱਖਣ ਲਈ ਮਿਲਿਆ। ਉਹਦਾ ਮਕਸਦ ਇਹੀ ਹੈ ਕਿ ਅਸੀਂ ਸਿੱਖ ਕੇ ਆਪਣੀ ਜ਼ਿੰਦਗੀ 'ਚ ਵੀ ਅਪਲਾਈ ਕਰੀਏ। ਹੋਈਆਂ ਗਲਤੀਆਂ ਦੀ ਮੁਆਫੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ।